ਗੁਨ ਗੋਬਿੰਦ ਗਾਇਓ ਨਹੀ ਜਨਮੁ ਅਕਾਰਥ ਕੀਨ। ਕਹੁ ਨਾਨਕ ਹਰਿ ਭਜੁ ਮਨਾ ਜਿਹ ਬਿਧਿ ਜਲ ਕਉ ਮੀਨੁ, ਜਿਹ ਬਿਧਿ ਜਲ ਕਉ ਮੀਨੁ। ਬਿਖੀਅਨ ਸਿਉ ਕਾਹੇ ਰਚਿਓ ਨਿਮਖ ਨ ਹੋਇ ਉਦਾਸ। ਕਹੁ ਨਾਨਕ ਭਜੁ ਹਰਿ ਮਨਾ ਪਰੈ ਨਾ ਜਮ ਕੀ ਫਾਸ, ਪਰੈ ਨਾ ਜਮ ਕੀ ਫਾਸ। ਸ਼ਲੋਕ ਮਹੱਲਾ ਨੌਵਾਂ। ਗੁਰੂ ਤੇਗ ਬਹਾਦਰ ਸਾਹਿਬ ਸਾਨੂੰ ਸਮਝਾਉਣਾ ਕਰਦੇ ਨੇ, ਆਪ ਜੀ ਨੇ ਇਸ ਜਨਮ 'ਚ ਆ ਕੇ ਪਰਮਾਤਮਾ ਦੇ ਗੁਣ ਨਹੀਂ ਗਾਏ, ਮਨੁੱਖਾ ਜਨਮ ਵਿਅਰਥ ਕਰ ਲਿਆ। ਮਹਾਰਾਜ ਸਾਨੂੰ ਬੜੇ ਪਿਆਰ ਨਾਲ ਸਮਝਾ ਰਹੇ ਆ। ਕਹਿੰਦੇ ਅਕਾਲ ਪੁਰਖ ਦੀ ਬੰਦਗੀ ਸਿਮਰਨ ਨਹੀਂ ਕੀਤਾ ਤੇ ਜਿਹੜਾ ਜ਼ਿੰਦਗੀ ਦਾ ਆਸਰਾ ਸੀ, ਜਿਵੇਂ ਪਾਣੀ ਦੇ ਵਿੱਚ ਮੱਛੀ ਰਹਿੰਦੀ ਹੈ, ਪਾਣੀ ਤੋਂ ਬਗੈਰ ਨਹੀਂ ਰਹਿ ਸਕਦੀ, ਉਵੇਂ ਹੀ ਅਕਾਲ ਪੁਰਖ ਦਾ ਨਾਮ ਹਰ ਵੇਲੇ ਦੇਹੀ 'ਚ ਵਿੱਚ ਚੱਲ ਰਿਹਾ, ਪਰ ਅਸੀਂ ਉਸ ਤੋਂ ਬਗੈਰ ਕਿਵੇਂ ਰਹਿ ਗਏ, ਕਿਉਂ ਨਹੀਂ ਬੁੱਝਿਆ? ਕਹਿੰਦੇ ਵਿਸ਼ਿਆਂ ਦੇ ਵਿੱਚ ਇੰਨੇ ਮਸਤ, ਵਿਖਿਆ ਦੇ ਵਿੱਚ ਇੰਨੇ ਮਸਤ ਹੋ ਗਏ ਕਿ ਇਹਨਾਂ ਪੰਜਾਂ ਦੇ ਚੋਰਾਂ ਦੇ ਵਿਚਾਰ ਲੈ ਲੈ ਕੇ, ਜਿਹੜੇ ਅੰਦਰ ਪੰਜ ਸਾਡੇ ਚੱਲ ਰਹੇ, ਜਿਨ੍ਹਾਂ ਨੇ ਸਾਨੂੰ ਕਈ ਯੁੱਗਾਂ ਤੋਂ ਵਿਛੋੜਾ ਪਾਇਆ ਹੋਇਆ ਮਾਲਕ ਦਾ, ਕਿਉਂਕਿ ਮਾਲਕ ਸੱਚੇ ਪਾਤਸ਼ਾਹ ਆਪ ਸਾਡੇ ਅੰਦਰ ਪ੍ਰਗਟ ਨੇ, ਬਾਹਰ ਖਾਲੀ ਖਲਾ 'ਚ ਵੀ ਨੇ। ਤੇ ਮਹਾਰਾਜ ਕਹਿੰਦੇ ਵੀ ਇੱਕ ਅੱਖ ਝਮਕਣ ਜਿੰਨੇ ਸਮੇਂ ਲਈ ਵੀ ਕਹਿੰਦੇ ਆਪ ਜੀ ਵਿਸ਼ਿਆਂ ਤੋਂ ਪਿੱਛੇ ਨਹੀਂ ਹਟਦੇ। ਕਿਉਂ ਕਹਿੰਦੇ ਵਿਸ਼ੇ ਵਿਕਾਰ ਕਮਾ ਰਹੇ ਹੋ? ਇਸ ਕਰਕੇ ਕਹਿੰਦੇ ਕਹੋ ਨਾਨਕ ਭਜ ਹਰਿ ਮਨਾ ਪਰੇ ਨਾ ਜਮ ਕੀ ਫਾਸ। ਕਹਿੰਦੇ ਜਿਹੜੇ ਇਹ ਪੰਜਾਂ ਤੱਤਾਂ ਦੀ ਦੇਹੀ ਦੇ ਵਿੱਚ ਪੰਜ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਪਾਂ ਨੂੰ ਜਨਮ ਮਰਨ ਦੀ ਬਾਜ਼ੀ ਹਰਾ ਰਹੇ ਨੇ ਨਾ, ਕਹਿੰਦੇ ਇਹਨਾਂ ਤੋਂ ਪਾਸੇ ਹੋ ਜਾਓ, ਨਾਮ ਦੀ ਕਮਾਈ ਕਰ ਲਓ, ਸਿਮਰਨ ਕਰ ਲਓ। ਸਾਨੂੰ ਸਮਝਾਉਣਾ ਕਰਦੇ ਆ। ਸੋ ਗੁਰਮੁਖ ਪਿਆਰਿਓ, ਇਹ ਨੌਵੇਂ ਮਹੱਲੇ ਦੇ ਸ਼ਲੋਕ ਗੁਰੂ ਤੇਗ ਬਹਾਦਰ ਸਾਹਿਬ ਸਾਨੂੰ ਆਪਣਾ ਜਨਮ ਨਾ ਗਵਾਉਣ ਵਾਸਤੇ ਕਹਿ ਕੇ ਗਏ ਹੈ। ਸਾਡੇ 'ਚ ਔਗਣ ਬਹੁਤ ਨੇ, ਮਹਾਰਾਜ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ, ਜਦੋਂ ਅਸੀਂ ਤੁਹਾਡਾ ਸਿਮਰਨ ਕਰਦੇ ਹਾਂ ਸਾਡੇ ਵਿਚਾਰ ਹੋਰ ਵੱਧ ਜਾਂਦੇ ਆ, ਤਾਂ ਸਾਨੂੰ ਵਿਚਾਰ ਇੰਨੇ ਵੱਧ ਜਾਂਦੇ ਆ ਕਿ ਸਾਨੂੰ ਥਿਰ ਘਰ ਦੇ ਵਿੱਚ ਆਸਣ ਨਹੀਂ ਲਾਉਣ ਦਿੰਦੇ। ਅਸੀਂ ਆਪ ਦਾ ਸ਼ਬਦ ਕਿਵੇਂ ਸੁਣੀਏ, ਉਹ ਨਾਦ ਕਿਵੇਂ ਸੁਣੀਏ, ਸੱਚ ਕਿਵੇਂ ਸੁਣੀਏ?
ਸੋ ਇਸ ਕਰਕੇ ਅਰਦਾਸ ਬੇਨਤੀ ਕਰੀਏ ਉਹਨਾਂ ਤੋਂ ਸਿਮਰਨ ਦੀ ਮੰਗ ਕਰੀਏ, ਉਹਨਾਂ ਦੇ ਨਾਮ ਸ਼ਬਦ ਦੀ ਕਮਾਈ ਦੀ ਮੰਗ ਕਰੀਏ, ਸਾਧ ਸੰਗਤ ਮੰਗੀਏ, ਅਭਿਆਸੀ ਗੁਰਮੁਖਾਂ ਦਾ ਸੰਗ ਮੰਗੀਏ। ਜਿੱਥੇ ਵੀ ਸਿਮਰਨ ਮਿਲਦਾ ਹੋਵੇ, ਜਿੱਥੇ ਵੀ ਸੰਗਤ ਮਿਲਦੀ ਹੋਵੇ, ਉਸ ਸੰਗਤ ਦੇ ਵਿੱਚ ਜਾ ਕੇ ਲਾਹਾ ਲਈਏ। ਸੋ ਇੰਨੇ ਕੁ ਬਚਨ ਕਰਦੇ ਹੋਏ ਅੱਖਰ ਵੱਧ ਘੱਟ ਹੋ ਜਾਂਦਾ। ਆਪ ਜੀ ਸੰਗਤ ਤੇ ਗੁਰੂ ਸਾਹਿਬਾਨ ਬਖਸ਼ਣ ਯੋਗ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।